ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਅਰਜੁਨ ਤੇ ਇੱਕ ਵਾਰੀ ਫਿਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਵਾਂ BEING PUNJABI channel ਤੋਂ, ਉਹ ਵੀ ਤੁਹਾਡੀ ਆਪਣੀ ਲੈਂਗੁਏਜ ਪੰਜਾਬੀ 'ਚ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕੀ ਭਾਖੜਾ ਤੇ nangel dam ਕਦੇ ਵਾਕਈ parmanu bomb ਤੋਂ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦੇ ਨੇ। ਇਸ ਵੀਡੀਓ ਨੂੰ ਕਲੀਅਰ ਕਰਨ ਲਈ ਪਹਿਲਾਂ ਕੁਝ ਤੱਥ ਨੇ, ਮੈਂ ਤੁਹਾਨੂੰ ਪਹਿਲਾਂ ਭਾਖੜਾ ਤੇ nangel dam ਬਾਰੇ ਸਭ ਕੁਝ ਦੱਸਣਾ, ਕੁਝ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਲਈ ਚਾਹਾਂਗਾ। ਭਾਖੜਾ ਤੇ ਦੋ ਨੰਗਲ ਜਿਹੜੇ ਡੈਮ ਨੇ, ਉਹ ਪੰਜਾਬ 'ਚ ਤੇ ਹਿਮਾਚਲ 'ਚ ਬਣੇ ਦੋ ਅਲੱਗ-ਅਲੱਗ ਡੈਮ ਨੇ। ਜਿਹੜਾ BHAKRA DAM ਹੈ ਉਹ ਪੰਜਾਬ ਸੋਰੀ ਹਿਮਾਚਲ ਦੇ ਬਿਲਾਸਪੁਰ ਸ਼ਹਿਰ 'ਚ ਬਣਿਆ ਹੋਇਆ ਤੇ ਜਿਹੜਾ nangel dam ਹੈ ਉਹ ਪੰਜਾਬ ਦੇ ਨੰਗਲ ਸ਼ਹਿਰ ਦੇ ਵਿੱਚ ਬਣਿਆ ਹੋਇਆ ਡੈਮ ਹੈ। ਦੋਸਤੋ, ਇਹਨਾਂ ਦੋਨਾਂ ਦਾ ਕੰਮ ਕੀ ਹੈ? nangel dam ਤੇ ਉਹ ਪਾਣੀ ਨੂੰ ਥੱਲੇ ਸਿੱਟ ਕੇ ਉਹਦੇ ਤੋਂ ਬਿਜਲੀ ਪੈਦਾ ਕੀਤੀ ਜਾਂਦੀ ਹੈ ਤੇ ਜਦੋਂ ਪਾਣੀ ਦਾ ਵਹਾਅ ਤੇਜ਼ ਹੋ ਕੇ ਪੰਜਾਬ ਵਿੱਚ ਐਂਟਰ ਕਰ ਰਿਹਾ ਹੁੰਦਾ ਹੈ, ਉਹਨੂੰ nangel dam ਤੇ ਉਸ ਪਾਣੀ ਦੇ ਬੰਨ੍ਹ ਨੂੰ ਨਾਲ ਕੰਟਰੋਲ ਕੀਤਾ ਜਾਂਦਾ ਹੈ। ਤੇ ਇਹਨਾਂ ਦੋਨਾਂ ਡੈਮਾਂ ਦਾ ਆਪਣਾ ਅਲੱਗ-ਅਲੱਗ ਕੰਮ ਹੈ। ਤੇ ਮੈਂ ਦੱਸਣਾ ਚਾਹਾਂਗਾ, ਪਹਿਲਾਂ ਇਹਨਾਂ ਦੇ ਵਿੱਚ ਕੁਝ ਝਾਕ ਮਾਰਨਾ ਚਾਹਾਂਗਾ। ਤੇ ਇਹਨਾਂ ਨੰਗਲ ਨੰਗਲ ਸੋਰੀ BHAKRA DAM ਤੋਂ ਦਸ ਹਜ਼ਾਰ ਦੋ ਸੌ ਬੱਤੀ ਜਿਹੜੀ ਮੈਗਾਵਾਟਸ ਬਿਜਲੀ ਪੈਦਾ ਹੁੰਦੀ ਆ। ਇਹਨਾਂ ਚਾਲੀ ਹਜ਼ਾਰ ਵਰਗ ਕਿਲੋਮੀਟਰ ਦੇ ਏਰੀਏ 'ਚ ਸਿੰਚਾਈ ਤੇ ਹੋਰ ਕੰਮਾਂ ਲਈ ਪਾਣੀ ਦਿੱਤਾ ਜਾਂਦਾ ਹੈ। ਤੇ ਜੇ ਮੈਂ ਇਹਦੀ ਗੱਲ ਕਰਾਂ ਇਹਨੂੰ ਬਣਾਉਣ ਦੀ, ਇਹਨੂੰ ਬਣਾਉਣ ਦੀ ਪ੍ਰਕਿਰਿਆ ਸੰਨ ਉੱਨੀ ਸੌ ਅੜਤਾਲੀ ਵਿੱਚ ਸ਼ੁਰੂ ਕੀਤੀ ਗਈ ਸੀ। ਇਹਨੂੰ ਮੁਕੰਮਲ ਹੋਣ ਨੂੰ ਤੇਰਾਂ ਸਾਲ ਲੱਗੇ ਸੀ। ਬਾਈ ਅਕਤੂਬਰ ਉੱਨੀ ਸੌ ਤਰੇਹਠ ਨੂੰ ਇਹ ਬਣ ਕੇ ਤਿਆਰ ਹੋ ਗਿਆ ਸੀ। ਇਹਦਾ ਉਦਘਾਟਨ ਹੋਇਆ ਸੀਗਾ ਪੰਡਿਤ ਜਵਾਹਰ ਲਾਲ ਨਹਿਰੂ ਜੀ ਵੱਲੋਂ ਤੇ ਉਹਨਾਂ ਨੇ ਇਹਨੂੰ ਇੱਕ ਮੰਦਿਰ ਦਾ ਖਿਤਾਬ ਦਿੱਤਾ ਸੀ। ਜੇ ਇਹਨੂੰ ਕਰਾਂ, ਇਹਨੂੰ ਬਣਨ ਤੋਂ ਬਾਅਦ ਵੀ ਇਹਨੂੰ ਕੁਝ ਤਕਨੀਕੀ ਖਰਾਬੀਆਂ ਕਰਕੇ ਵਰਤੋਂ 'ਚ ਨਹੀਂ ਲਿਆਂਦਾ ਗਿਆ। ਉੱਨੀ ਸੌ ਸੱਤਰ ਦੇ ਵਿੱਚ ਇਹ ਠੀਕ ਮਾਇਨੇ ਵਿੱਚ ਸੀਗਾ ਆਪਣੇ ਵਰਤੋਂ ਵਿੱਚ ਆਇਆ ਸੀ। ਤੇ ਉਸ ਤੋਂ ਬਾਅਦ ਇਹਦੀ ਗੱਲ ਕਰਾਂ, ਇਹਦੇ ਵਿੱਚ ਪਿੱਛੋਂ ਆਉਣ ਵਾਲੇ ਪਾਣੀ ਦੀ, ਉਹ ਗੋਬਿੰਦ ਸਾਗਰ ਨਾਮ ਦੀ ਝੀਲ ਤੋਂ ਆਉਂਦਾ ਹੈ, ਜੋ ਸਿੱਖਾਂ ਦੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਹੈ ਝੀਲ ਦਾ ਨਾਮ। ਤੇ ਉਹ ਝੀਲ ਦੀ ਜੇ ਲੰਬਾਈ ਦੀ ਗੱਲ ਕਰਾਂ ਤਾਂ ਉਸ ਝੀਲ ਦੀ ਲੰਬਾਈ ਹੈ ਇੱਕ ਸੌ ਸੱਤਰ ਕਿਲੋਮੀਟਰ ਲੰਬੀ ਹੈ, ਜਿਹਨੂੰ ਚਾਰ ਸੌ ਪਿੰਡਾਂ ਦੇ ਲੋਕਾਂ ਨੇ ਬੜੀ ਮਿਹਨਤ ਦੇ ਨਾਲ ਬਣਾਇਆ ਸੀ। ਤੇ ਉਹਦੇ ਵਿੱਚ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਇਸ ਡੈਮ 'ਚ ਕਿੰਨਾ ਕੁ ਪਾਣੀ ਹੋ ਸਕਦਾ, ਕਿ ਇੱਕ ਸੌ ਸੱਤਰ ਕਿਲੋਮੀਟਰ ਲੰਬੀ ਨਹਿਰ ਝੀਲ ਤੋਂ ਜਿੱਥੋਂ ਪਾਣੀ ਚੱਲ ਕੇ ਆ ਰਿਹਾ ਤਾਂ ਡੈਮ ਦੇ ਵਿੱਚ ਪਾਣੀ ਹੋ ਕਿੰਨਾ ਸਕਦਾ। ਤੇ ਇਹਨੂੰ ਡੈਮ ਦੀ ਜੇ ਮੈਂ ਗੱਲ ਕਰਾਂ, ਇਹਦੀ ਜੇ ਡੈਮ ਦੀ ਲੰਬਾਈ ਦੀ ਗੱਲ ਕਰਾਂ ਤਾਂ ਇਹਨੂੰ ਪੰਜ ਸੌ ਵੀਹ ਮੀਟਰ ਲੰਬੀਆਂ ਇਹਦੀਆਂ ਦੀਵਾਰਾਂ ਨੇ, ਪਰ ਇਹਨਾਂ ਦੀਵਾਰਾਂ ਦੀ ਚੌੜਾਈ ਇੱਕੀ ਫੁੱਟ ਤੱਕ ਹੈਗੀ ਹੈ ਤੇ ਇਹਦੀ ਲੰਬਾਈ ਢਾਈ ਸੌ ਮੀਟਰ ਤੱਕ ਹੈਗੀ ਹੈ। ਢਾਈ ਸੌ ਮੀਟਰ ਤੋਂ ਉੱਪਰੋਂ ਨੀਚੋਂ ਪਾਣੀ ਗਿਰਾਇਆ ਜਾਂਦਾ ਇਹਦੇ ਵਿੱਚ। ਜੇ ਮੈਂ ਗੱਲ ਕਰਾਂ ਇਹਦੀ ਲਾਗਤ, ਇਹਨੂੰ ਬਣਾਉਣ ਤੇ ਤਕਰੀਬਨ ਤਕਰੀਬਨ ਢਾਈ ਸੌ ਕਰੋੜ ਰੁਪਏ ਦੀ ਲਾਗਤ ਲੱਗੀ ਸੀਗੀ। ਤੇ ਹੁਣ ਮੈਂ ਤੁਹਾਨੂੰ ਆਪਣੇ ਤੱਥ ਦੇ ਵਾਪਸ ਲਿਆਉਣਾ ਤੇ ਦੱਸਣਾ ਚਾਹੁੰਦਾ ਹੈ ਕਿ ਇਹ ਕੀ ਵੱਡਾ ਖਤਰਾ ਹੋ ਸਕਦਾ ਸਾਬਿਤ। ਦੋ ਹਜ਼ਾਰ ਪਹਿਲਾਂ ਤਾਂ ਇਹਨੂੰ ਇੱਕ ਸੈਲਾਨੀਆਂ ਨਾਲ ਘੁੰਮਣ ਫਿਰਨ ਵਾਲਿਆਂ ਦੇ ਲਈ ਖੋਲ੍ਹ ਕੇ ਰੱਖਿਆ ਸੀ, ਲੋਕੀ ਆਉਂਦੇ ਸੀ ਇੱਥੇ, ਪਰਯਟਕ ਵਿਜ਼ਟਰ ਇੱਥੇ ਆ ਕੇ, ਮਤਲਬ ਇੱਕ ਖਿੱਚ ਦਾ ਕੇਂਦਰ ਸੀਗਾ। ਪਰ ਦੋ ਹਜ਼ਾਰ ਨੌ 'ਚ ਕੁਝ ਆਤੰਕਵਾਦੀ ਜੋ ਕਿ ਜੰਮੂ ਦੇ ਹੋਰ ਏਰੀਏ ਵਿੱਚ ਮਾਰੇ ਗਏ ਸਨ, ਉਹਨਾਂ ਦੇ ਕੋਲੋਂ ਇੱਕ ਨਕਸ਼ਾ ਬਰਾਮਦ ਹੋਇਆ ਸੀ, ਜਿਹਦੇ ਦੇ ਵਿੱਚ ਇਹ BHAKRA DAM ਦੀ ਉੱਤੇ ਦਾ ਦਾ ਫੋਕਸ ਕੀਤਾ ਹੋਇਆ ਸੀਗਾ। ਇਸ ਤੋਂ ਬਾਅਦ ਸਰਕਾਰ ਨੇ ਇਹਦੇ ਤੇ ਬੜੀ ਟਾਈਟ ਸਿਕਿਉਰਿਟੀ ਕਰ ਦਿੱਤੀ ਹੈ, ਇਹਦੇ ਤੇ ਗਤੀਵਿਧੀਆਂ ਤੇ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਇਹਦੇ ਦੇ ਉੱਪਰ ਹੁਣ ਕੋਈ ਵੀ ਹੈਲੀਕਾਪਟਰ ਪਰਸਨਲ ਜਾਂ ਕੁਝ ਵੀ ਇੱਦਾਂ ਦਾ ਚੀਜ਼ ਆ ਜੋ ਬਿਨਾਂ ਨੋਟਿਸ ਦੇ ਲੰਘ ਰਿਹਾ, ਉਹਨੂੰ ਡਾਇਰੈਕਟ ਸ਼ੂਟ ਦੇ ਆਰਡਰ ਨੇ, ਕਿਉਂਕਿ ਇਹਦੇ ਦਾ ਜਿਹੜਾ ਖਤਰੇ ਦਾ ਅਨੁਮਾਨ ਲਗਾਇਆ ਜਾ ਰਿਹਾ ਉਹ ਕਾਫੀ ਵੱਡੇ ਖਤਰੇ ਦਾ ਹੈ। ਜੇ ਹੁਣ ਇਸ ਤੋਂ ਬਾਅਦ ਮੈਂ ਅਗਲੀ ਗੱਲ ਤੇ ਆਉਣਾ ਚਾਹਾਂ ਕਿ ਜੇ ਕੱਲ੍ਹ ਨੂੰ ਕੋਈ ਕੁਦਰਤੀ ਜਾਂ ਕਿਸੇ ਟੈਰਰਿਸਟ ਜਾਂ ਕਿਸੇ ਹੋਰ ਆਪਦਾ ਕਰਕੇ ਇਹਨਾਂ ਦੋਨਾਂ ਬੰਨਾਂ ਨੂੰ ਨੁਕਸਾਨ ਹੁੰਦਾ ਤੇ ਹੋਣ ਵਾਲੇ ਅਨੁਮਾਨ ਜੋ ਲਗਾਇਆ ਜਾਂਦਾ ਕਿ ਇਹਦੇ ਨਾਲ ਪੰਜਾਬ ਦੇ ਤਾਂ ਤਕਰੀਬਨ ਸਾਰੇ ਹਿੱਸੇ ਹੀ ਪਾਣੀ ਦੇ ਵਿੱਚ ਡੁੱਬ ਜਾਣਗੇ, ਹਰਿਆਣਾ ਤੇ ਰਾਜਸਥਾਨ ਵਿੱਚ ਵੀ ਹੜ੍ਹ ਦੀ ਸਥਿਤੀ ਆ ਜਾਏਗੀ ਤੇ ਦਿੱਲੀ ਤੱਕ ਵੀ ਹੜ੍ਹ ਆ ਜਾਣਗੇ। ਤੇ ਦੂਸਰੇ ਪਾਸੇ ਮੈਂ ਗੱਲ ਕਰਾਂ, ਇਸ ਦੀ ਚਪੇਟ ਦੇ ਵਿੱਚ ਅੱਧਾ ਪਾਕਿਸਤਾਨ ਆ ਜਾਏਗਾ ਤੇ ਇਸ ਦੇ ਵਜੋਂ ਤੁਸੀਂ ਆਪ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਪਰਮਾਣੂ ਵਾਲੇ ਬੰਬ ਦੇ ਹੋਣ ਵਾਲੇ ਵਿਨਾਸ਼ ਨਾਲੋਂ ਕਿਤੇ ਜ਼ਿਆਦਾ ਹੈ। ਇਹਦੇ ਵਿੱਚ ਮਰਨ ਵਾਲੇ ਲੋਕਾਂ ਦੀ ਸੰਖਿਆ ਕਰੋੜਾਂ ਦੇ ਵਿੱਚ ਹੋਵੇਗੀ, ਪਲੱਸ ਜੋ ਸਿੰਚਾਈ ਜਾਂ ਹੋਰ ਰੂਪ ਤੋਂ ਪੰਜਾਬ ਦੇ ਆਰਥਿਕ ਰੂਪ ਵਿੱਚੋਂ ਜਿਹੜੀ ਆਪਦਾ ਆਏਗੀ, ਉਹਨੂੰ ਘੱਟੋ ਘੱਟ ਅਗਲੇ ਸੌ ਸਾਲ ਤੱਕ ਨਹੀਂ ਭੁੱਲਿਆ ਜਾ ਸਕਦਾ। ਮੈਂ ਆਸ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਪਸੰਦ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ, ਸਾਡੇ ਚੈਨਲ ਨਾਲ ਇਦਾਂ ਹੀ ਜੁੜੇ ਰਹੋਗੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। Thank you very much.